ਹਾਂ, ਸੋ ਦੋਸਤੋ, ਅੱਜ ਸਰਕਾਰੀ ਮਿਡਲ ਸਕੂਲ ਮਟੋਰੜਾ, ਜ਼ਿਲ੍ਹਾ ਪਟਿਆਲਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸਾਡੇ ਬਹੁਤ ਹੀ ਰਿਸਪੈਕਟਡ ਪ੍ਰਿੰਸੀਪਲ ਸਾਹਿਬਾਨ, ਸਮੂਹ ਟੀਚਰ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ, ਜਿਹੜੇ ਕਿ ਇੱਕ ਬਹੁਤ ਵਧੀਆ ਸੋਚ ਨੂੰ ਲੈ ਕੇ ਚੱਲੇ ਨੇ। ਸਕੂਲ ਦੇ ਨਾਲ ਨਾਲ ਪੜ੍ਹਾਉਣ ਦੇ ਬੱਚਿਆਂ ਦੇ ਨਾਲ ਨਾਲ ਅ, ਇਹਨਾਂ ਦੀ ਸੋਚ ਨੂੰ ਸਲਾਮ ਆ, ਕਿਉਂਕਿ ਇਹਨਾਂ ਦੇ ਕਹਿਣ ਮੁਤਾਬਕ ਆ ਕਿ ਅਸੀਂ ਸਕੂਲਾਂ, ਮਿਡਲ ਸਕੂਲ ਤੇ ਹਾਈ ਸਕੂਲ ਦੇ ਵਿੱਚ ਅਸੀਂ ਜਿਹੜੇ ਬੂਟੇ ਨੇ, ਵਾਤਾਵਰਨ ਨੂੰ ਸਾਫ਼ ਸੁਥਰਾ ਬਣਾਉਣ ਲਈ, ਜਿਹੜੀ ਕਿ ਆਕਸੀਜਨ ਦੀ ਕਮੀ ਚੱਲ ਰਹੀ ਆ, ਉਹ ਪੂਰੀ ਹੋ ਸਕੇ। ਸੋ ਆਓ ਆਪਾਂ ਰਲ ਮਿਲ ਕੇ ਇੱਕ ਸਮਾਜ ਨੂੰ ਸਿਰਜੀਏ, ਅ, ਸਮਾਜ ਦੇ ਵਿੱਚ ਇੱਕ ਮੁੱਖ ਹੋ ਕੇ ਵੱਧ ਤੋਂ ਵੱਧ ਬੂਟੇ ਲਾਉਣ ਦੀ ਅ, ਕਿਰਪਾਲਤਾ ਕਰੀਏ, ਅਪੀਲ ਕਰੀਏ। ਸੋ ਬੜਾ ਚੰਗਾ ਲੱਗਿਆ ਸਾਨੂੰ, ਅ, ਕਿਉਂਕਿ ਪਿੰਡ ਜਿਹੜਾ ਅਸੀਂ ਮਟੋਰੜਾ ਦੇ ਸਕੂਲ ਵਿੱਚ ਪਹੁੰਚੇ ਹਾਂ। ਸੋ ਸਾਡੀ ਸਾਰੇ ਅ, ਅ, ਸਕੂਲ ਟੀਚਰਾਂ ਨੂੰ, ਸਾਡੇ ਕਾਲਜ ਸਮੂਹ ਸਟਾਫ ਨੂੰ ਤੇ ਪਿੰਡ ਵਾਸੀਆਂ ਨੂੰ, ਗ੍ਰਾਮ ਪੰਚਾਇਤਾਂ ਨੂੰ ਤੇ ਕਲੱਬ ਸਮੂਹ ਮੈਂਬਰਾਂ ਨੂੰ, ਜਿਹੜੇ ਪਿੰਡਾਂ ਦੇ ਵਿੱਚ ਕਲੱਬ ਬਣੇ ਹੋਏ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ। ਸੋ ਅ, ਵੱਧ ਤੋਂ ਵੱਧ ਬੂਟੇ ਲਾਉਣ ਦੀ ਜਿਹੜੀ ਅਪੀਲ ਆ ਉਹ ਕੀਤੀ ਜਾਵੇ, ਤਾਂ ਕਿ ਅ, ਜਿਹੜਾ ਸਮਾਜ ਆ ਉਹ ਫੁੱਲ ਸਾਫ ਸੁਥਰਾ ਆਪਾਂ ਨੂੰ ਜਿਹੜਾ ਦਿਖਾਈ ਦੇਵੇ। ਜਿਹੜੀਆਂ ਆਪਣੇ ਅ, ਸਮਾਜ ਦੇ ਵਿੱਚ ਭਿਆਨਕ ਬਿਮਾਰੀਆਂ ਚੱਲ ਰਹੀਆਂ ਨੇ, ਅ, ਕਿਉਂਕਿ ਇਹ ਬੂਟਿਆਂ ਤੋਂ ਕਈ ਜੜੀਆਂ ਬੂਟੀਆਂ ਪੈਦਾ ਹੁੰਦੀਆਂ ਨੇ, ਆਯੁਰਵੈਦਿਕ ਦਵਾਈਆਂ ਅ, ਹੁੰਦੀਆਂ ਨੇ। ਸੋ ਆਪਾਂ ਸਾਡੀ ਬੇਨਤੀ ਹੈ ਸਾਰੇ ਅ, ਭੈਣ ਭਰਾਵਾਂ ਨੂੰ ਕਿ ਆਪਾਂ ਵੱਧ ਤੋਂ ਵੱਧ ਜਿਹੜੇ ਬੂਟੇ ਅ, ਲਾਉਣ ਦੀ ਕਿਰਪਾਲਤਾ ਕਰੋ। ਸੋ ਬੜਾ ਚੰਗਾ ਲੱਗਿਆ। ਆਓ ਆਪਾਂ ਗੱਲ ਕਰਦੇ ਹਾਂ ਸਾਡੇ ਪ੍ਰਿੰਸੀਪਲ ਸਾਹਿਬਾਨ ਨਾਲ, ਸਾਡੇ ਜਿਹੜੇ ਐਸ ਐਚ ਓ ਸਾਹਿਬ ਨਾਲ ਆਏ ਨੇ, ਸਾਡੇ ਅ, ਬਾਈ ਜੀ ਹਰਿੰਦਰ ਸਿੰਘ ਜੀ ਆਏ ਨੇ, ਸਾਡੇ ਬਲਕਾਰ ਬਾਈ ਜੀ, ਰਲ ਮਿਲ ਕੇ ਸਮੂਹ ਸਟਾਫ ਨਾਲ। ਆਓ ਜੀ, ਮੈਮ ਨਾਲ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ। ਤੇ ਮੈਮ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਸੋ ਅ, ਮੈਮ ਜੀ, ਅਸੀਂ ਸਾਡੀ ਬੇਨਤੀ ਹੈ, ਅਸੀਂ ਪਿੰਡਾਂ ਦੇ ਵਿਕਾਸ ਲਈ ਅ, ਸਕੂਲਾਂ ਦੇ ਵਿੱਚ ਵੀ ਜਾਂਦੇ ਹਾਂ, ਪਿੰਡਾਂ ਦੇ ਵਿੱਚ ਵੀ ਜਾਂਦੇ ਹਾਂ। ਸੋ ਤੁਹਾਡੀ ਜਿਹੜੀ ਸੋਚ ਮੁਤਾਬਕ, ਜਿਵੇਂ ਕਿ ਅੱਜ ਤੁਸੀਂ ਦੋ ਸੌ ਦੇ ਲਗਭਗ ਬੂਟੇ ਮੰਗਾਏ ਨੇ, ਸੋ ਤੁ- ਤੁਹਾਡੀ ਜਿਹੜੀ ਸੋਚ ਆ, ਤੁਸੀਂ ਕੀ ਇਸ ਅ, ਸਮਾਜ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ? ਸੋ ਦੋ ਚਾਰ ਬੋਲ ਜ਼ਰੂਰ ਸਾਡੇ ਨਾਲ ਸਾਂਝੇ ਕਰੋ ਜੀ।
ਹਾਂਜੀ, ਬਹੁਤ ਅੱਛਾ ਲੱਗਿਆ ਅੱਜ ਕਲੱਬ ਵੱਲੋਂ ਜਿਹੜੇ ਬੂਟੇ ਆਏ ਨੇ। ਇਸ ਦੇ ਨਾਲ ਸਾਡਾ ਸਕੂਲ ਦਾ ਜਿਹੜਾ ਵਾਤਾਵਰਣ ਹੈ ਉਹ ਤਾਂ ਸਾਫ਼ ਸੁਥਰਾ ਹੋਵੇਗਾ ਹੀ, ਤੇ ਨਾਲ ਆਕਸੀਜਨ ਦੀ ਵੀ ਭਰਪੂਰ ਮਾਤਰਾ ਇਹਨਾਂ ਬੂਟਿਆਂ ਤੋਂ ਆਪਾਂ ਨੂੰ ਮਿਲੇਗੀ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ, ਜਿਨ੍ਹਾਂ ਨੇ ਟਾਈਮ ਤੇ ਆ ਕੇ ਸਾਡੀ ਪਲਾਂਟੇਸ਼ਨ ਦੇ ਵਿੱਚ ਹੈਲਪ ਕੀਤੀ।
ਸੋ ਇਹਦੇ ਨਾਲ ਹੀ ਇੱਕ ਮੈਮ ਨਾਲ ਵੀ ਗੱਲ ਕਰਾਂਗੇ ਕਿ ਮੈਮ, ਤੁਹਾਡੇ ਅ, ਅੱਜ ਤੁਸੀਂ ਅ, ਸਕੂਲ ਦੇ ਵਿੱਚ ਪੜ੍ਹਾਉਣੇ ਵੀ ਹੋ ਤੇ ਬੱਚਿਆਂ ਨੂੰ ਸਿੱਖਿਆ ਵੀ ਦਿੰਦੇ ਹੋ, ਤੁਹਾਡਾ ਅੱਜ ਦਾ ਮੈਸੇਜ ਆ ਜਿਹੜਾ ਉਹ ਕੀ ਇਸ ਸਮਾਜ ਨੂੰ ਤੁਸੀਂ ਕੀ ਦੇਣਾ ਚਾਹੁੰਦੇ ਹੋ ਮੈਮ ਜੀ?
ਦੇਖੋ, ਜਿਸ ਤਰ੍ਹਾਂ ਸਕੂਲਾਂ ਦੇ ਵਿੱਚ ਇੱਕ ਮੁਹਿੰਮ ਚੱਲੀ ਹੈ ਕਿ ਸਕੂਲਾਂ ਦੇ ਵਿੱਚ ਹਰ ਇੱਕ ਜਗ੍ਹਾ ਜਿੱਥੇ ਵੀ ਮਤਲਬ ਜਿੱਥੇ ਜਿਹੜੇ ਪੌਦੇ ਅਸੀਂ ਲਗਾ ਸਕਦੇ ਹਾਂ, ਤੇ ਉਹਨਾਂ ਦੇ ਨਾਲ ਨਾਲ ਪੌਦੇ ਲਗਾਉਣ ਤੋਂ ਨਾਲ ਨਾਲ ਉਹਨਾਂ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਆ।
ਅਤੇ ਅਸੀਂ ਵੀ ਸਮਾਜ ਨੂੰ, ਅਸੀਂ ਕਹਿੰਦੇ ਸਕੂਲਾਂ 'ਚ ਵੀ ਇਸ ਤਰ੍ਹਾਂ ਸਾਰੇ ਲੋਕਾਂ ਨੂੰ, ਸਾਰੇ ਸਮਾਜ ਦੇ ਲੋਕਾਂ ਨੂੰ ਵੱਧ ਤੋਂ ਵੱਧ ਦਰੱਖਤ ਲਗਾਉਣੇ ਚਾਹੀਦੇ ਆ, ਜ਼ਰੂਰ ਪੌਦੇ ਲਗਾਉਣੇ ਚਾਹੀਦੇ ਆ ਅਤੇ ਉਹਨਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ ਅਤੇ ਸਮਾਜ ਨੂੰ ਵਧੀਆ ਬਣਾਉਣ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ।
ਬਿਲਕੁਲ ਜੀ ਮੈਮ। ਸੋ ਮੈਮ, ਮੇਰੇ ਇੱਕ ਸਵਾਲ, ਬਹੁਤ ਵਧੀਆ ਤੁਸੀਂ ਸਵਾਲ ਪੈਦਾ ਕੀਤਾ। ਜਿਵੇਂ ਕਿ ਤੁਸੀਂ ਕਿਹਾ ਵੀ ਅਸੀਂ ਬੂਟੇ ਲਾਵਾਂਗੇ, ਇਸ ਦੀ ਦੇਖ ਸੰਭਾਲ ਵਾਸਤੇ ਤੁਸੀਂ ਬੱਚਿਆਂ ਨੂੰ ਸਵੇਰੇ ਜਾਣੀ ਜਿਵੇਂ ਗੁੱਡ ਆਪਾਂ ਜਿਹੜੀ ਉਹ ਸਵੇਰੇ ਪ੍ਰੇਅਰ ਹੁੰਦੀ ਆ, ਉਸ ਤੁਰੰਤ ਤੁਸੀਂ ਇਹਨਾਂ ਬੱਚਿਆਂ ਤੋਂ ਬੂਟਿਆਂ 'ਚ ਪਾਣੀ ਜਾਂ ਖੇਚਲਾ ਵੀ ਉਹ ਜ਼ਰੂਰ ਕਰਵਾਓਗੇ ਜੀ?
ਹਾਂਜੀ, ਬਿਲਕੁਲ, ਹਾਂਜੀ। ਅਸੀਂ ਬੱਚਿਆਂ ਨੂੰ ਦੇਵਾਂਗੇ, ਇੱਕ ਬੱਚੇ ਨੂੰ ਇੱਕ ਜਿਵੇਂ ਪੌਦਾ ਦੇਵਾਂਗੇ ਦੇਖਭਾਲ ਕਰਨ ਲਈ, ਅਤੇ ਉਸ ਬੱਚੇ ਨੂੰ ਸਪੈਸ਼ਲ ਉਹਦਾ ਇੱਕ ਨਾਮ ਲਿਖ ਦਾਂਗੇ ਉਸ ਪੌਦੇ 'ਤੇ ਕਿ ਇਸ ਬੱਚੇ ਨੇ ਇਸ ਜਿਹੜਾ ਪੌਦਾ ਗਾ ਇਹਦੀ ਦੇਖਭਾਲ ਕਰਨੀ।
ਬਹੁਤ ਸੋਹਣੀ ਸੋਚ ਆ ਜੀ ਮੈਮ। ਤੇ ਇਸ ਦੇ ਨਾਲ ਹੀ ਅਸੀਂ ਸਾਡੇ ਅੱਜ ਦੇ ਸਤਿਕਾਰਯੋਗ ਬਾਈ ਜੀ ਨੂੰ ਬੇਨਤੀ ਕਰਦੇ ਹਾਂ, ਹਰਿੰਦਰ ਬਾਈ ਜੀ ਨੂੰ, ਜਿਹੜੇ ਕਿ ਚੇਅਰਮੈਨ ਸਾਹਿਬ ਨੇ, ਸੋ ਵੀ ਸਾਡੇ ਦਰਮਿਆਨ ਪਹੁੰਚੇ ਨੇ, ਸੋ ਉਹਨਾਂ ਦੇ ਵੀ ਇੱਕ ਦੋ ਬੋਲ ਜ਼ਰੂਰ ਸੁਣਾਂਗੇ ਜੀ।
ਜੀ ਬਿਲਕੁਲ, ਬਹੁਤ ਵਧੀਆ ਲੱਗੇ। ਦੇਖੋ, ਸਕੂਲ ਨੇ, ਸਟਾਫ ਨੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਲੋੜ ਆ, ਕਿਉਂਕਿ ਅੱਜ ਦੀ ਪੀੜ੍ਹੀ ਇਹ ਬੂਟਾ ਲਾਊਗੀ, ਸੱਤ ਪੀੜ੍ਹੀਆਂ ਦੇ ਵਿੱਚ ਕੰਮ ਆਊਗੀ ਇਹਦੀ ਜਿਹੜੀ ਆਕਸੀਜਨ ਹੈਗੀ ਆ ਨਾ। ਕਿਉਂਕਿ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਲਾਉਣ ਦੇ ਨਾਲ ਨਾਲ ਇਹਦੀ ਸੰਭਾਲ ਵੀ ਆਪਾਂ ਨੂੰ ਜ਼ਰੂਰੀ ਆ ਹੈ ਨਾ ਕਰਨੀ। ਜਿੱਦਾਂ ਮੈਡਮ ਨੇ ਕਿਹਾ, ਬਹੁਤ ਵਧੀਆ ਲੱਗਿਆ ਮੈਨੂੰ ਵੀ ਇਕੱਲੇ ਇਕੱਲੇ ਬੂਟੇ ਦੀ ਆਪਾਂ ਜਿਹੜੀ ਹੈਗੀ ਆ ਰਿਸਪੋਂਸੀਬਿਲਟੀ ਬੱਚੇ ਨੂੰ ਦੇਵਾਂਗੇ, ਸੋ ਇਹਦੇ ਨਾਲ ਬੱਚਿਆਂ ਦੇ ਵਿੱਚ ਵੀ ਜਿਹੜਾ ਉਤਸ਼ਾਹ ਅੱਗੇ ਵਧੂਗਾ। ਸੋ thank you, ਬਹੁਤ ਬਹੁਤ ਸ਼ੁਕਰੀਆ।
ਸੋ ਸਾਡੇ ਇੱਕ ਹੋਰ ਬਹੁਤ ਹੀ ਸਤਿਕਾਰਯੋਗ ਰਿਸਪੈਕਟਡ ਬਲਕਾਰ ਬਾਈ ਜੀ, ਜਿਹੜੇ ਕਿ ਲਗਾਤਾਰ ਵੀਹ ਪੱਚੀ ਸਾਲਾਂ ਤੋਂ ਕਲੱਬਾਂ ਦੇ ਨਾਲ ਮਿਲ ਕੇ ਕੰਮ ਕਰਦੇ ਆ ਰਹੇ ਨੇ, ਸੋ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਅੱਜ ਆਪਾਂ ਵਣ ਨਰਸਰੀ ਵਿਭਾਗ ਚੋਂ ਜਿੰਨੇ ਵੀ ਆਪਾਂ ਬੂਟੇ ਲੈ ਕੇ ਆਏ ਆ, ਸੋ ਤੁਸੀਂ ਵੀ ਦੋ ਚਾਰ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਬਲਕਾਰ ਬਾਈ ਜੀ।
ਵੈਸੇ ਤਾਂ ਪਿੱਛੇ ਕਹਿ ਕਹਿਣ ਨੂੰ ਕੋਈ ਗੱਲ ਰਹੀ ਨਹੀਂ, ਕਿਉਂਕਿ ਸਾਡੀ ਮੈਡਮ ਸਾਹਿਬ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਕਿ ਬੂਟਾ ਲਾਉਣ ਦੇ ਨਾਲ ਸੰਭਾਲਣ ਦੀ ਬਹੁਤ ਜ਼ਰੂਰਤ ਹੈ। ਅਤੇ ਸਾਡੇ ਵੱਡੇ ਬਾਈ ਜੀ ਹਰਿੰਦਰ ਜੀ ਨੇ ਬਹੁਤ ਵਧੀਆ ਮੈਸੇਜ ਦਿੱਤਾ ਕਿ ਹਰਿਆ ਭਰਿਆ ਪੰਜਾਬ ਰਹੇਗਾ ਤਾਂ ਮੱਚ ਬੈਟਰ ਹੈ। ਸਭ ਤੋਂ ਵੱਡੀ ਤਾਂ ਗੱਲ ਇਹ ਹੈ ਵੀ ਬੂਟਾ ਲਾਉਣਾ ਔਰ ਬੂਟਾ ਸਾਂਭਣਾ, ਇਹ ਦੋ ਅਲੱਗ-ਅਲੱਗ ਪਹਿਲੂ ਨੇ, ਕਿਉਂਕਿ ਬੂਟਾ ਲਾ ਕੇ ਲਾਉਂਦਾ ਹਰ ਕੋਈ ਹੈ, ਪਰ ਜਿਹੜੀ ਸਾਂਭ ਸੰਭਾਲ ਹੈ, ਜਿਵੇਂ ਅੱਜ ਕੱਲ੍ਹ ਦੇ ਟੀਚਰ ਸਕੂਲ ਦੇ ਵਿੱਚ ਬੱਚਿਆਂ ਨੂੰ, ਸਾਡੇ ਛੋਟੇ ਛੋਟੇ ਬੱਚਿਆਂ ਨੇ, ਇਹ ਵੀ ਸਾਡੇ ਬੂਟੇ ਨੇ ਜਿਨ੍ਹਾਂ ਦੇਸ਼ 'ਤੇ ਲਾਉਣਾ, ਅਤੇ ਜਿਹੜਾ ਅਸੀਂ ਅੱਜ ਬੂਟੇ ਦੇ ਕੇ ਜਾ ਰਹੇ ਹਾਂ, ਇਹਨਾਂ ਨੇ ਕੁਦਰਤ 'ਤੇ ਲਾਉਣੀ ਹੈ, ਕਿਉਂਕਿ ਇਹ ਕੁਦਰਤੀ ਬੂਟੇ ਨੇ, ਕੁਦਰਤ ਹੀ ਇਹਨੇ ਰੰਗ ਮੱਚ ਕਰ ਪੈਦਾ ਕਰਨਾ ਇਹਨਾਂ ਦਾ ਔਰ ਵਾਤਾਵਰਨ ਸ਼ੁੱਧ ਰੱਖਣਾ। ਅਗਰ ਜੇ ਵਾਤਾਵਰਨ ਸ਼ੁੱਧ ਨਹੀਂ ਹੋਊਗਾ ਤਾਂ ਸਾਡੇ ਜਿਹੜੇ ਆਹ ਨੰਨੇ ਮੁੰਨੇ ਬੱਚੇ, ਛੋਟੇ ਛੋਟੇ ਬੂਟੇ ਬੈਠੇ ਨੇ, ਇਹਨਾਂ ਦਾ ਭਵਿੱਖ ਬਹੁਤ ਖਤਰੇ 'ਚ ਹੈ। ਤੋ ਸਾਡੇ ਮੇਨ ਤਾਂ ਗੱਲ ਹੈ ਵੀ ਬੂਟਾ ਲਾਉਣ ਦੇ ਨਾਲ ਬਚਾਉਣਾ ਵੀ ਹੈ, ਔਰ ਬੂਟੇ ਨੂੰ ਬਚਾਉਣ ਦੇ ਨਾਲ ਇਹ ਸਾਂਭ ਸੰਭਾਲ ਸਾਡੇ ਮੈਡਮ ਕਰੇ ਰਹੇ ਨੇ। ਇਹ ਆਪਣੇ ਜਿਵੇਂ ਛੋਟੇ ਬੱਚੇ ਪੜ੍ਹਦੇ ਹੁੰਦੇ ਸੀ ਕਿ ਸਕੂਲ ਇੱਕ ਬਾਗ ਹੈ ਅਤੇ ਟੀਚਰ ਟੀਚਰ ਇਸਦੇ ਮਾਲੀ ਨੇ। ਅੱਜ ਉਹ ਇਸ ਸਕੂਲ ਦੇ ਵਿੱਚ ਆ ਕੇ ਮੈਨੂੰ ਬੜੀ ਖੁਸ਼ੀ ਮਹਿਸੂਸ ਹੋਈ ਹੈ ਕਿ ਟੀਚਰਾਂ ਦੀ ਸੋਚ ਇੰਨੀ ਵਧੀਆ ਹੈ ਕਿ ਬੂਟਾ ਲਾਉਣ ਦੇ ਨਾਲ ਸਾਂਭਣ ਦੀ ਵੀ ਲੋੜ ਹੈ, ਔਰ ਉਹ ਉਹਨਾਂ ਨੇ ਇੱਕ ਇੱਕ ਬੱਚੇ ਨੂੰ ਇੱਕ ਇੱਕ ਬੂਟਾ ਦਿੱਤਾ, ਉਹਦੇ ਬਕਾਇਦਾ ਨਾਮ ਲਿਖਣਾ।
ਹਾਂਜੀ,
ਔਰ ਮੈਂ ਦਾਅਵਾ ਕਰਦਾ, ਅਗਰ ਜੇ ਕੋਈ ਬੱਚੇ ਦਾ ਕਿਸੇ ਦਾ ਬੂਟਾ ਵਧੀਆ ਕੰਪੇਅਰ ਕਰ ਰਿਹਾ, ਕੇਅਰ ਕਰ ਰਿਹਾ ਬੂਟੇ ਨੂੰ, ਤਾਂ ਮੇਰੇ ਵੱਲੋਂ ਸੌ ਰੁਪਏ ਇਨਾਮ ਮੈਂ ਹਰ ਇੱਕ ਮਹੀਨੇ ਉਹਨੂੰ ਦੇ ਕੇ ਜਾਇਆ ਕਰੂੰਗਾ।
ਵਾਹ ਜੀ ਵਾਹ। ਸੋ ਮੈਂ ਇੱਕ ਹੋਰ ਬੇਨਤੀ ਕਰਦਾ ਬਲਕਾਰ ਜੀ, ਜਿਵੇਂ ਕਿ ਆਪਾਂ ਪਿਛਲੇ ਨਾਭੇ ਦੇ ਵਿੱਚ ਤੁਸੀਂ ਪਿਛਲੇ ਸਾਲ ਵੀ ਬੱਚਿਆਂ ਨੂੰ ਜਿਵੇਂ ਰਜਿਸਟਰ ਵਗੈਰਾ ਜਾਂ ਬੱਚਿਆਂ ਨੂੰ ਪੈਨ ਵਗੈਰਾ ਜਾਂ ਤੁਸੀਂ ਦਿੰਦੇ ਹੋ ਵੀ ਜਦੋਂ ਬੂਟਾ ਬੜਾ ਹੋ ਜਾਂਦਾ, ਸੋ ਵੀ ਇੱਕ ਦੋ ਗੱਲ ਜ਼ਰੂਰ ਸਾਂਝੀ ਕਰੋ ਜੀ ਸਾਡੇ ਨਾਲ ਵੀ ਬੱਚੇ ਦੀ ਜਿਹੜੀ ਹੌਸਲਾ ਅਫਜ਼ਾਈ ਆ ਉਹ ਵੱਧ ਜਾਂਦੀ ਹੈ ਜੀ।
ਹਾਂ ਬਿਲਕੁਲ ਜੀ, ਬਹੁਤ ਵਧੀਆ ਸਵਾਲ ਸਵਾਲ ਤੁਸੀਂ ਨੇ ਪੈਦਾ ਕੀਤਾ ਹੈ।
ਸਭ ਤੋਂ ਵੱਡੀ ਗੱਲ ਬ- ਖਾਸ ਕਰਕੇ ਬੱਚਿਆਂ ਲਈ ਹੈ, ਜਿਹੜਾ ਬੱਚਾ ਇੱਕ ਬੂਟਾ ਸਾਂਭੇਗਾ, ਉਹਦੀ ਦੇਖਭਾਲ ਕਰੇਗਾ ਜੀ, ਅਗਲੇ ਸਾਲ ਫਿਰ ਆਵਾਂਗੇ। ਔਰ ਉਹ ਬੂਟੇ 'ਤੇ ਅਗਰ ਨਾਮ ਲਿਖਿਆ ਹੋਊਗਾ, ਉਹਦੀ ਬੱਚੇ ਨਾਲ ਫੋਟੋ ਵੀ ਅਖਬਾਰ 'ਤੇ ਲਗਵਾਵਾਂਗੇ, ਉਹਦਾ ਨਾਮ ਵੀ ਬਕਾਇਦਾ, ਉਹਨੂੰ ਬੱਚੇ ਨਾਲ ਅਸੀਂ ਸਨਮਾਨਿਤ ਵੀ ਕਰਕੇ ਜਾਵਾਂਗੇ। ਔਰ ਅਸੀਂ ਇੱਕ ਨਾਲ ਹੋਰ ਅਟੈਚ ਇੱਕ ਸੰਸਥਾ ਨਾਲ, ਜਿਹੜੀ ਸਾਡੀ ਸੰਸਥਾ ਆ, ਇੱਕ ਕੰਮ ਹੋਰ ਕਰ ਰਹੀ ਆ, ਅਸੀਂ ਸਕੂਲਾਂ ਦੇ ਵਿੱਚ ਦੌੜ ਮੁਕਾਬਲੇ ਕਰਵਾਉਣੇ ਨੇ ਔਰ ਉਹ ਅਗਲੇ ਮਹੀਨੇ ਅਸੀਂ ਸਟਾਰਟ ਕਰ ਰਹੇ ਹਾਂ। ਉਹ ਛੋਟੇ ਬੱਚੇ ਤੋਂ ਲੈ ਕੇ ਵੱਡੇ ਬੱਚੇ ਤੱਕ ਹੈ।